ਜ਼ਿਲ੍ਹਾ ਮੋਹਾਲੀ ਦੇ ਪਿੰਡ ਕੁੰਬੜਾ ਐਲੀਮੈਂਟਰੀ ਸਕੂਲ ਦਾ ਮਾਮਲਾ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਕੋਲ ਪਹੁੰਚ ਗਿਆ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਪਿੰਡ ਕੁੰਬੜਾ ਦੇ ਐਲੀਮੈਂਟਰੀ ਸਕੂਲ ਨੂੰ ਬਚਾਉਣ ਲਈ ਪਿੰਡ ਵਾਸੀ 2 ਸਾਲਾਂ ਤੋਂ ਮਾਣਯੋਗ ਅਦਾਲਤ ਮੋਹਾਲੀ ਦੇ ਚੱਕਰ ਕੱਟ ਰਹੇ ਹਨ। ਸਿੱਖਿਆ ਵਿਭਾਗ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਜ਼ਿਲ੍ਹਾ ਸਿੱਖਿਆ ਅਫਸਰ, ਕਮਿਸ਼ਨਰ ਨਗਰ ਨਿਗਮ ਮੋਹਾਲੀ ਨਾਲ ਅੱਜ ਤੱਕ ਕਈ ਮੀਟਿੰਗਾਂ ਹੋ ਚੁੱਕੀਆਂ, ਪਰ ਬਿਨਾਂ ਟਾਲ ਮਟੋਲ ਤੋਂ ਪਿੰਡ ਵਾਸੀਆਂ ਦੇ ਪੱਲੇ ਕੁਝ ਨਹੀਂ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਪਿੰਡ ਕੁੰਬੜੇ ਦਾ ਜੋ ਐਲੀਮੈਂਟਰੀ ਸਕੂਲ ਦਾ ਮਸਲਾ ਸੀ, ਪਿਛਲੇ 2 ਸਾਲਾਂ ਤੋਂ ਅਸੀਂ ਲੜਾਈ ਜਦੋਜਹਿਦ ਕਰ ਰਹੇ ਨੇ ਤੇ ਇੱਥੇ ਦੀ ਮੁੱਖ ਅਧਿਆਪਕਾ ਸੁਖਦੀਪ ਕੌਰ ਜੀ ਜਦੋਜਹਿਦ ਕਰ ਰਹੀ ਹੈ, ਸਕੂਲ ਦਾ ਕੇਸ ਲੜ ਰਹੇ ਨੇ। ਤੇ ਰਣਜੀਤ ਸਿੰਘ ਐਨਾਦਰ ਨੇ, ਉਹ ਜਿਹੜਾ ਇੱਕ ਗਿਆਨੀ ਗੁਰਬਖਸ਼ ਸਿੰਘ ਨੇ ਇੱਥੇ ਇੱਕ ਪਿੰਡ ਕੁੰਬੜੇ ਦਾ ਦਾਨੀ ਸੱਜਣ ਨੇ ਜਗ੍ਹਾ ਦਾਨ ਕੀਤੀ ਸੀ ਤੇ ਉਸ ਵਿੱਚ 21 ਮਰਲੇ ਦਾ ਵਾੜਾ ਸੀ, ਜਿਸ 'ਚ ਪ੍ਰਾਇਮਰੀ ਸਕੂਲ, ਐਲੀਮੈਂਟਰੀ ਸਕੂਲ ਚੱਲ ਰਿਹਾ ਹੈ, ਜਿਸ ਵਿੱਚ ਲਗਭਗ 550 ਬੱਚਾ ਜਿਹੜਾ ਪੜ੍ਹ ਰਿਹਾ ਹੈ। ਪਰ ਲੇਕਿਨ ਉਸ ਦਾ ਰੈਵਨਿਊ ਰਿਕਾਰਡ ਵਿੱਚ ਨਾ ਇੰਤਕਾਲ ਹੋਣ ਕਰਕੇ ਮਾਲਕਾਂ ਨੇ, ਜਿਹੜਾ ਥਰਡ ਪਾਰਟੀ ਨੇ ਆ ਕੇ, ਜਿਹੜਾ ਬਜ਼ੁਰਗ ਸੀ, ਮਾਤਾ ਸੀ ਰਾਮ ਕੌਰ, ਉਹਦੇ ਪੇਕਿਆਂ 'ਚ ਜਿਹੜਾ ਕੇਸ ਪਾਤਾ ਸਕੂਲ ਖਾਲੀ ਕਰਾਉਣ ਵਾਸਤੇ ਵੀ ਅਸੀਂ ਤਾਂ ਟੈਂਪਰੇਰੀ ਦਿੱਤਾ ਸੀ ਜੀ, ਦਾਨ ਨਹੀਂ ਦਿੱਤਾ। ਤੇ ਜਿਹਦੇ ਦਾਨ ਦਿੱਤੇ ਹੋਏ ਸਾਡੇ ਕੋਲੇ ਮਤੇ ਨੇ, ਰਿਕਾਰਡ ਹੈ, ਸਾਰਾ ਕੁਝ ਹੈਗਾ। 1978 ਤੋਂ ਲੈ ਕੇ ਅੱਜ ਤੱਕ ਚੱਲ ਰਿਹਾ, 46 ਸਾਲ ਜਿਹੜਾ ਸਕੂਲ ਨੂੰ ਦਾਨ ਕਰੇ ਨੂੰ ਹੋ ਗਏ। ਤੇ ਸਾਰਾ ਜਿਹੜਾ ਰਿਕਾਰਡ ਹੈ, ਅਸੀਂ ਪਹਿਲਾਂ ਮਾਨਯੋਗ ਅਦਾਲਤ 'ਚ ਵੀ ਗਏ, ਹਾਈ ਕੋਰਟ ਵੀ ਗਏ ਤੇ ਅੱਜ ਜਿਹੜੀ ਹੈ ਸਿਰਫ ਇੱਥੇ ਤੱਕ ਆ ਗਈ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਅਸੀਂ ਇੱਕ ਪ੍ਰਾਈਵੇਟ ਆਪਣਾ ਵਕੀਲ ਕੀਤਾ ਤੇ ਉੱਥੇ ਜਿਹੜਾ ਮਾਲਕੀ ਦਾ ਕੇਸ ਮੁੱਖ ਅਧਿਆਪਕਾ ਦੇ ਨਾਂ ਤੇ ਪੈਣਾ, ਹੈੱਡ ਟੀਚਰ ਦੇ ਨਾਂ ਤੇ ਪੈਣਾ, ਜਿਹਦੀ ਮਨਜ਼ੂਰੀ ਲੈਣ ਵਾਸਤੇ ਪਿਛਲੇ 7-8 ਮਹੀਨੇ ਤੋਂ ਅਸੀਂ ਪ੍ਰਸ਼ਾਸਨ ਦੇ ਡਾਇਰੈਕਟਰ ਸਿੱਖਿਆ ਵਿਭਾਗ ਤੇ ਡੀਓ ਤੇ ਕਦੇ ਕਿਤੇ ਦੇ ਚੱਕਰ ਕੱਟ ਰਹੇ ਨੇ, ਪਰ ਲੇਕਿਨ ਕੋਈ ਸੁਣਾਈ ਨਹੀਂ ਹੋਈ ਸੀ। ਏਡੀਸੀ ਨੇ ਵੀ ਮੀਟਿੰਗ ਕੀਤੀ ਤੇ ਨਗਰ ਨਿਗਮ ਮੋਹਾਲੀ ਦੀ ਵੀ ਨਾਕਾਮੀ ਜਿਹੜੀ ਹੈ ਦੇਖਣ ਨੂੰ ਮਿਲੀ ਨਾਕਾਮੀ, ਤਾਂ ਕਿ ਉਹਨਾਂ ਨੇ ਕੋਈ ਉੱਥੇ ਚਾਰਾਜੋਈ ਨਹੀਂ ਕੀਤੀ, ਉੱਥੇ ਤੇ ਕੋਈ ਹੱਕ ਨਹੀਂ ਜਤਾਇਆ, ਜਿਸ ਕਰਕੇ ਅਸੀਂ ਅੱਜ ਮਾਨਯੋਗ ਸਿੱਖਿਆ ਮੰਤਰੀ ਸਾਡੇ ਹਰਜੋਤ ਬੈਂਸ ਜੀ ਪੰਜਾਬ ਤੋਂ, ਪੰਜਾਬ ਦੇ ਸਾਡੇ ਸਿੱਖਿਆ ਮੰਤਰੀ ਹੈ, ਉਹਨਾਂ ਦੇ ਜੀ ਘਰ ਜਾ ਕੇ, ਅੱਜ ਕੋਠੀ 'ਚ ਜਾ ਕੇ ਪਿੰਡ ਵਾਸੀ ਅਸੀਂ ਪੰਜ ਸੱਤ ਬੰਦੇ ਜਾ ਕੇ ਉਹਨਾਂ ਨੂੰ ਮਿਲੇ। ਉਹਨਾਂ ਨੂੰ ਇਹ ਸਾਰਾ ਰਿਕਾਰਡ ਸੌਂਪਿਆ ਤੇ ਕਿਹਾ ਗਿਆ ਵੀ ਸਰਕਾਰ ਵੱਲੋਂ ਤੇ ਸਿੱਖਿਆ ਵਿਭਾਗ ਵੱਲੋਂ ਸਾਨੂੰ ਪਰਮਿਸ਼ਨ ਚਾਹੀਦੀ ਹੈ, ਮਨਜ਼ੂਰੀ ਚਾਹੀਦੀ ਹੈ, ਤਾਂ ਕਿ ਸਕੂਲ ਦੀ ਜਿਹੜੀ ਮਾਲਕੀ ਹੈ ਸਕੂਲ ਦੇ ਨਾਂ ਤੇ ਚੜ੍ਹ ਸਕੇ। ਜਿਹੜਾ 550 ਬੱਚੇ ਦਾ ਭਵਿੱਖ ਹੈ, ਜਾਂ 14-15 ਟੀਚਰਾਂ ਦਾ ਜਿਹੜਾ ਰੁਜ਼ਗਾਰ ਚੱਲ ਰਿਹਾ, ਟੀਚਰ ਉੱਥੇ ਸਾਹਿਬਾਨ ਨੌਕਰੀ ਡਿਊਟੀ ਕਰ ਰਹੇ ਨੇ, ਉਹਨਾਂ ਦਾ ਰੁਜ਼ਗਾਰ ਨਾ ਮਾਰੇ ਤੇ ਬੱਚਿਆਂ ਦੀ ਜਿਹੜੀ ਹੈ ਪੜ੍ਹਾਈ ਨਾ ਖਰਾਬ ਹੋਵੇ। ਇਸ ਨੂੰ ਲੈ ਕੇ ਅਸੀਂ ਪਿੰਡ ਵਾਸੀ ਅੱਜ ਸਾਰੇ ਜਿਹੜੇ ਸਿੱਖਿਆ ਮੰਤਰੀ ਨੂੰ ਮਿਲੇ। ਸਿੱਖਿਆ ਮੰਤਰੀ ਜੀ ਨੇ ਕਾਰਵਾਈ ਕਰਦੇ ਉਹਨਾਂ ਨੇ ਕਿਹਾ ਵੀ ਮੇਰੇ ਵੱਲੋਂ ਦੱਸੋ ਕਿਹੜੀ ਚੀਜ਼ ਦੀ ਲੋੜ ਹੈ। ਅਸੀਂ ਤਾਂ ਕਿਹਾ ਸਿਰਫ ਤਾਂ ਸਿਰਫ ਸਾਨੂੰ ਪ੍ਰਵਾਨਗੀ ਚਾਹੀਦੀ ਹੈ, ਮਨਜ਼ੂਰੀ ਲੈ ਕੇ ਦਿਓ, ਅਸੀਂ ਹੈੱਡ ਟੀਚਰ ਦੇ ਨਾਂ ਤੇ ਕੇਸ ਪਾਉਂਦੇ ਤੇ ਇਸ ਸਕੂਲ ਦੀ ਜਿਹੜੀ ਮਾਲਕੀਅਤ ਜਿਹੜਾ ਇੰਤਕਾਲ ਹੈ ਸਕੂਲ ਦੇ ਨਾਂ ਕਰਾਈਏ, ਤਾਂ ਕਿ ਅਗਲਾ ਜਿਹੜਾ ਹੈ ਭਵਿੱਖ ਬੱਚਿਆਂ ਦਾ ਉਹ ਖਤਰੇ 'ਚ ਨਾ ਪਵੇ। ਤੇ ਇਹ ਸਾਰੀ ਜਾਣਕਾਰੀ ਕੱਲ੍ਹ ਸਾਰੇ ਸਬੂਤਾਂ ਸਮੇਤ ਇੱਕ ਲਿਖਤੀ ਦਰਖਾਸਤ ਅੱਜ ਸਿੱਖਿਆ ਮੰਤਰੀ ਨੂੰ ਅਸੀਂ ਦੇ ਕੇ ਆਏ, ਜਿਹਦੇ ਸਾਰੇ ਸਬੂਤ ਅਸੀਂ ਨਾਲ ਦੇ ਕੇ ਆਏ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਇਹ ਪ੍ਰਕਿਰਿਆ ਜਲਦੀ ਤੇ ਛੇਤੀ ਜਰਾ ਹੋ ਜੂਗੀ ਤੇ ਤੁਹਾਡੇ ਜਿਹੜਾ ਇਹ ਕੇਸ ਪਾਉਣ ਦੇ ਕਾਬਲ ਹੋ ਜੂਗੇ।